ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਪੁਲਿਸ ਵੱਲੋਂ ਕਈ ਉਪਰਾਲੇ ਕੀਤੇ ਜਾਂਦੇ ਹਨ, ਪਰ ਸ਼ਹਿਰ ਦੀ ਟ੍ਰੈਫਿਕ ਨੂੰ ਖਰਾਬ ਕਰਦੇ ਹਨ ਆਟੋ ਰਿਕਸ਼ਾ ਚਾਲਕ, ਜੋ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਹਰ ਸੜਕ ਤੇ ਹੀ ਇਹਨਾਂ ਦੀ ਭੀੜ ਬਣੀ ਰਹਿੰਦੀ ਹੈ। ਸਵਾਰੀ ਦੇਖ ਕੇ ਉੱਥੇ ਹੀ ਬ੍ਰੇਕ ਲਗਾ ਦਿੰਦੇ ਹਨ। ਗੱਲ ਕਰੀਏ ਹੁਕਮ ਸਿੰਘ ਰੋਡ ਤੇ ਡੈਂਟਲ ਕਾਲਜ ਦੇ ਬਾਹਰ ਆਟੋ ਚਾਲਕਾਂ ਦਾ ਕਬਜ਼ਾ ਰਹਿੰਦਾ ਹੈ। ਇੱਥੇ ਸਵਾਰੀ ਨੂੰ ਬਿਠਾਉਣ ਲਈ ਇੱਕੋ ਜਗ੍ਹਾ ਹੀ ਕਈ ਆਟੋ ਚਾਲਕ ਇੱਕ ਦੂਜੇ ਤੋਂ ਅੱਗੇ ਖੜ੍ਹ ਕੇ ਰੋਡ ਜਾਮ ਕਰ ਦਿੰਦੇ ਹਨ। ਰਾਹਗੀਰਾਂ ਨੂੰ ਮੁਸ਼ਕਲਾਂ ਆਉਂਦੀਆਂ ਹਨ। ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਜਾਣ।
ਅੱਜ ਅਸੀਂ ਅ, ਖਲੋਤਾ ਮੈਂ ਡੈਂਟਲ ਹਸਪੀਟਲ ਹੈ, ਲਾਗੇ ਹੋਸਟਲ ਹੈ, ਨਾਲ ਚੌਂਕ ਹੈ ਪੈਟਰੋਲ ਪੰਪ ਵਾਲਾ। ਇਹ ਰਸਤਾ ਬਟਾਲਾ ਰੋਡ ਵੱਲ ਵੀ ਜਾਂਦਾ ਹੈ ਤੇ ਇੱਕ ਰੋਡ ਜਾ ਰਿਹਾ ਜੀ ਮਜੀਠਾ ਰੋਡ ਤੇ। ਬੈਕ ਆ ਰਿਹਾ, ਪਿੱਛੋਂ ਬੱਸਾਂ ਵੀ ਆ ਰਹੀਆਂ ਇੱਥੋਂ ਬੱਸ ਸਟੈਂਡ ਤੋਂ, ਜਿਹੜੀਆਂ ਬਟਾਲਾ ਰੋਡ ਹੋ ਕੇ ਪਠਾਨਕੋਟ ਵਗੈਰਾ, ਗੁਰਦਾਸਪੁਰ, ਬਟਾਲਾ ਜਾਂਦੀਆਂ। ਇਸ ਰਸਤੇ ਤੇ ਦੇਖਿਆ ਜਾਂਦਾ ਹੈ ਕਿ ਕਈ ਵਾਰ ਇੰਨਾ ਕੁ ਰਸ਼ ਹੋ ਜਾਂਦਾ ਹੈ ਕਿ ਇੱਕ ਆਟੋ ਦੇ ਉੱਪਰ ਦੂਸਰਾ ਆਟੋ ਚੜਾ ਦਿੰਦਾ ਹੈ ਤੇ ਟ੍ਰੈਫਿਕ ਵਿਵਸਥਾ ਦਾ ਇੱਥੇ ਬਹੁਤ ਮਾੜਾ ਹਾਲ ਹੈ। ਸਾਡੇ ਏਡੀਸੀਪੀ ਮੈਡਮ ਹਨ ਆਪਣੇ ਅਮਨਜੀਤ ਕੌਰ, ਸਾਡੇ ਅਮਨਜੀਤ ਕੌਰ ਮੈਡਮ ਹਨ, ਜਿਹੜੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਦੇ ਢੰਗ ਚਲਾਉਣ ਵਾਸਤੇ ਵਚਨਬੱਧ ਹਨ। ਉਹਨਾਂ ਦੇ ਪ੍ਰਯਾਸਾਂ ਦੇ ਰਾਹੀਂ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਸੁਚਾਰੂ ਢੰਗ ਨਾਲ ਚੱ- ਚੱਲ ਰਹੀ ਹੈ, ਪਰ ਕੁਝ ਚੌਂਕ ਐਸੇ ਹਨ ਜਿੱਥੇ ਟ੍ਰੈਫਿਕ ਵਿਵਸਥਾ ਦਾ ਬੜਾ ਮਾੜਾ ਹਾਲ ਹੈ। ਸੋ ਮੈਂ ਬੇਨਤੀ ਕਰਾਂਗਾ ਮੈਡਮ ਨੂੰ ਕਿ ਆਪਣੇ ਜਿਹੜੀ ਪਾਵਰਾਂ ਦਾ ਇਸਤੇਮਾਲ ਕਰਦੇ ਹੋਏ ਆਪਣੇ ਐਨ ਜੀ ਓ ਜਿਹੜੇ ਉਹਨਾਂ ਨੇ ਏਐਸਆਈ ਵਗੈਰਾ ਜਾਂ ਸਬ ਇੰਸਪੈਕਟਰ ਜਾਂ ਇੰਸਪੈਕਟਰ ਟ੍ਰੈਫਿਕ ਦੇ ਰੱਖੇ ਹਨ, ਉਹਨਾਂ ਦੀ ਵਿਸ਼ੇਸ਼ ਡਿਊਟੀ ਲਾਉਣ ਕਿ ਇਹ ਜਿਹੜਾ ਡੈਂਟਲ ਹਸਪੀਟਲ ਜਿਹੜਾ ਚੌਂਕ ਹੈ, ਜਿਹੜਾ ਬਟਾਲਾ ਰੋਡ ਰਸਤਾ ਨਿਕਲਦਾ ਹੈ, ਉੱਥੇ ਇਹ ਜਿਹੜਾ ਟ੍ਰੈਫਿਕ ਦੀ ਜਿਹੜੀ ਸੁਚਾਰੂ ਰੂਪ ਨੂੰ ਚਲਾਉਣ ਚਲਾਉਣ ਵਾਸਤੇ ਵਿਸ਼ੇਸ਼ ਰੂਪ ਤੇ ਇਹਨਾਂ ਨੂੰ ਟ੍ਰੈਫਿਕ ਮੁਲਾਜ਼ਮਾਂ ਨੂੰ ਹਦਾਇਤਾਂ ਦੇਣ, ਤਾਂ ਕਿ ਜਿਹੜੀ ਲੋਕਾਂ ਨੂੰ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਨਾ ਹੋ ਸਕੇ। ਬਿਲਕੁਲ ਇਹ ਅ, ਸਹਿਮਤ ਹਾਂ ਆਪਾਂ ਇਸ ਗੱਲ ਨਾਲ ਕਿ ਆਟੋ ਵਾਲੇ ਚਲੋ ਸਾਡੇ ਭਰਾ ਹਨ, ਇਹ ਰੋਜੀ ਰੋਟੀ ਕਮਾ ਰਹੇ ਹਨ, ਰੋਜ਼ ਆਪਣੇ ਅ, ਚਲਾਉਣਗੇ ਤੇ ਤੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ, ਪਰ ਸਹੀ ਤਰੀਕੇ ਨਾਲ ਚਲਾਉਣ, ਕਿਉਂਕਿ ਇੱਕ ਦੂਸਰੇ ਤੇ ਖਾਲੀ ਆਟੋ 'ਚ ਭਜਾਈ ਫਿਰਨਗੇ, ਉਹਦਾ ਫਾਇਦਾ ਕੋਈ ਨਹੀਂ। ਸੋ ਲਾਈਨਬੱਧ ਹੋ ਕੇ ਆਪਣੇ ਵਾਰੀ ਦੇ ਸਿਰ ਟ੍ਰੈਫਿਕ ਆਪਣੋ ਜਿਹੜਾ ਆਟੋ ਚਲਾਉਣ ਅਤੇ ਸਵਾਰੀਆਂ ਨੂੰ ਚਲਾ ਕੇ ਜਾਂ ਬਿਠਾ ਕੇ ਆਪਣਾ ਪਰਿਵਾਰ ਪੋਸ਼ਣ ਕਰਨ। ਹਾਂ, ਟ੍ਰੈਫਿਕ ਆਮ ਜਨਤਾ ਨੂੰ ਮੁਸੀਬਤ ਨਾ ਆਵੇ ਕੋਈ ਵੀ, ਅ, ਵਿਵਸਥਾ ਠੀਕ ਰਵੇ ਜੀ।
ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਸ਼ਹਿਰ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਭਾਵੇਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ, ਲੇਕਿਨ ਸ਼ਹਿਰ ਵਿੱਚ ਕੁਝ ਐਸੀਆਂ ਜਗ੍ਹਾ ਨੇ, ਕੁਝ ਐਸੇ ਸੜਕਾਂ ਨੇ ਜਿਨ੍ਹਾਂ ਨੂੰ ਅਣਦੇਖਾ ਕੀਤਾ ਜਾ ਰਿਹਾ, ਜਿਸ ਕਾਰਨ ਸੜਕਾਂ ਤੇ ਜਾਮ ਲੱਗ ਜਾਂਦਾ ਹੈ। ਅਸੀਂ ਖੜੇ ਹਾਂ ਜੀ ਇਸ ਟਾਈਮ ਮਜੀਠਾ ਰੋਡ ਤੋਂ ਜਿਹੜੀ ਬਟਾਲਾ ਰੋਡ ਨੂੰ ਸੜਕ ਮੁੜਦੀ ਹੈ, ਇਹ ਹੁਕਮ ਸਿੰਘ ਦੇ ਰੋਡ ਦੇ ਕੋਲ ਹੈ, ਡੈਂਟਲ ਕਾਲਜ ਕੋਲ ਹੈ ਔਰ ਇੱਥੋਂ ਮਜੀਠਾ ਰੋਡ ਨੂੰ ਔਰ ਫਤਿਹਗੜ੍ਹ ਚੂੜੀਆਂ ਰੋਡ ਨੂੰ ਪਠਾਨਕੋਟ ਨੂੰ ਸੜਕ ਮੁੜਦੀ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਆਟੋ ਰਿਕਸ਼ਾ ਚਾਲਕ ਜਿਹੜੇ ਕਿ ਸਵਾਰੀ ਬਿਠਾਉਣ ਦੀ ਹੋੜ ਵਿੱਚ ਇੱਕ ਤੋਂ ਅੱਗੇ ਇੱਕ ਸੜਕ ਤੇ ਆਪਣਾ ਆਟੋ ਖੜਾ ਕਰ ਦਿੰਦੇ ਨੇ ਔਰ ਜਿਸ ਕਾਰਨ ਪਿੱਛੇ ਲੰਬਾ ਜਾਮ ਲੱਗ ਜਾਂਦਾ ਹੈ। ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਪਿੱਛੇ ਡਿਸਟਰਬ ਹੋ ਰਹੀ ਹੈ ਟ੍ਰੈਫਿਕ ਜਾਂ ਕਿਸੇ ਨੂੰ ਜਾਣ ਦੀ ਕਾਹਲੀ ਹੈ ਜਾਂ ਜਲਦੀ ਹੈ, ਐਂਬੂਲੈਂਸ ਆ ਰਹੀ ਹੈ ਜਾਂ ਬੱਚਿਆਂ ਦੀਆਂ ਸਕੂਲ ਦੀਆਂ ਗੱਡੀਆਂ ਲੰਘਦੀਆਂ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਇਹਨਾਂ ਨੂੰ ਸਿਰਫ ਮਤਲਬ ਹੁੰਦਾ ਆਪਣੀ ਸਵਾਰੀ ਬਿਠਾਉਣ ਨਾਲ।
ਸੋ ਅ, ਜਿਹੜਾ ਸੰਬੰਧਿਤ ਵਿਭਾਗ ਹੈ, ਉਹਨੂੰ ਚਾਹੀਦਾ ਕਿ ਇਹਨਾਂ ਵੱਲ ਧਿਆਨ ਦੇ ਕੇ ਇੱਥੇ ਖਾਸ ਕਰ ਇਸ ਜਗ੍ਹਾ ਤੇ ਇਹਨਾਂ ਨੂੰ ਥੋੜ੍ਹਾ ਪਾਠ ਪੜ੍ਹਾਇਆ ਜਾਵੇ, ਟ੍ਰੈਫਿਕ ਨਿਯਮਾਂ ਦਾ ਜਿਹੜਾ ਪਾਲਣ ਕਰਨ ਔਰ ਇਹ ਆਪਣੀ ਰੋਜੀ ਰੋਟੀ ਕਮਾਉਣ, ਲੇਕਿਨ ਕਿਸੇ ਤਰੀਕੇ ਨਾਲ, ਸਹੀ ਤਰੀਕੇ ਨਾਲ ਕਮਾਉਣ, ਟ੍ਰੈਫਿਕ ਨੂੰ ਕੋਈ ਡਿਸਟਰਬ ਨਾ ਕਰਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।